ਜਿਵੇਂ ਤੁਸੀਂ ਕਿਹਾ ਵੀ ਪੂਰੀ ਦੁਨੀਆ ਤੇ ਇੱਕੋ ਜਿਹੇ ਜਿਹੜੇ ਹੁਕਮਰਾਨ ਨੇ ਜਿਹੜੇ, ਉਹ ਜਿਵੇਂ ਲੋਕਤਾਂਤਰਿਕ ਤਰੀਕੇ ਨਾਲ ਕਹਿੰਦੇ ਸੀ ਕਿ ਡਿਕਟੇਟਰਸ਼ਿਪ ਵੱਲ ਨੂੰ ਵਧ ਰਹੇ ਨੇ ਜਾਂ ਉਹਨਾਂ ਦੇ ਵਿੱਚ ਮਾਦਾ ਡਿਕਟੇਟਰਸ਼ਿਪ ਦਾ ਆ ਰਿਹਾ।
ਹਾਂ, ਹੁਕਮਰਾਨ ਜਿਹੜੇ ਆ ਰਹੇ ਦੇਖੋ ਅੱਜ ਅੱਜ ਦੀ ਡੇਟ 'ਚ ਨਾ ਲੋਕਤੰਤਰ ਵੀ ਜਿਹੜੇ ਆਪਣੇ ਹੈਗੇ ਆ, ਉਹ ਵੀ ਡਿਕਟੇਟਰਸ਼ਿਪ ਹੀ ਬਣ ਗਏ ਹਨਾ।
ਹੂੰ
ਐਕਚੁਅਲੀ ਕੀ ਹੁੰਦਾ ਕਿ ਜਿਹੜਾ ਚੁਣ ਕੇ ਆ ਜਾਂਦਾ ਉਹ ਪ੍ਰੈਸ ਨੂੰ ਕੁੱਟਣ ਲੱਗ ਜਾਂਦਾ, ਜਿਹਦੇ ਕੋਲੇ ਕੇਂਦਰ ਦੀ ਸਰਕਾਰ ਆ ਜਾਂਦੀ ਉਹ ਕੇਂਦਰ 'ਚ ਕੁੱਟਣ ਲੱਗ ਜਾਂਦਾ, ਜਿਹਦੇ ਉਹ ਸੂਬੇ ਦੀ ਸਰਕਾਰ ਆਉਂਦੀ ਉਹ ਸੂਬੇ 'ਚ ਕੁੱਟਣ ਲੱਗ ਜਾਂਦਾ, ਆਪੋਜੀਸ਼ਨ ਨੂੰ ਦੱਬ ਲੈਂਦੇ ਆ।
ਹੂੰ ਹੂੰ ਆਪੋਜੀਸ਼ਨ ਨੂੰ ਦੱਬ ਲੈਂਦੇ ਨੇ। ਹੂੰ
ਸਭ ਤੋਂ ਵੱਡੀ ਗੱਲ ਤਾਂ ਪ੍ਰੈਸ ਆ ਹਨਾ, ਪ੍ਰੈਸ ਨੂੰ ਹੀ ਸਾਹ ਨਹੀਂ ਆਉਣ ਦਿੰਦੇ, ਪ੍ਰੈਸ ਨੂੰ ਜਾਂ ਖਰੀਦ ਲੈਂਦੇ ਆ ਲਾਲਚ ਦੇ ਕੇ ਜਾਂ ਫਿਰ ਉਹਨੂੰ ਦਬਾਉਣ ਲੱਗ ਜਾਂਦੇ, ਤੰਗ ਕਰਨ ਲੱਗ ਜਾਂਦੇ ਆ, ਤੇ ਉਹ ਸੱਚੀਆਂ ਖਬਰਾਂ ਨਹੀਂ ਤੁਹਾਡੇ ਕੋਲੇ ਆ ਰਹੀਆਂ ਹੁੰਦੀਆਂ।
ਹੂੰ ਹੂੰ
ਉਸੇ ਤਰੀਕੇ ਨਾਲ ਹੋਰ ਜਿਹੜੀ ਐਕਟਿਵਿਸਟ ਬੋਡੀਜ਼ ਆ ਉਹਨਾਂ ਤੇ ਕੁੱਟਮਾਰ ਕਰਨ ਲੱਗ ਜਾਓ, ਆਵਾਜ਼ ਖਤਮ ਕਰ ਦਿਓ ਉਹਨਾਂ ਦੀ।
ਹੂੰ
ਸੋ ਡਿਕਟੇਟਰਸ਼ਿਪ ਦੇ ਵਿੱਚ ਤੇ ਇਹ ਜਿਹੜੀ ਆ ਸ਼ੈਮ ਡੈਮੋਕ੍ਰੇਸੀ 'ਚ ਕੋਈ ਲੰਬਾ ਚੌੜਾ ਅੰਤਰ ਨਹੀਂ ਰਿਹਾ।
ਹੂੰ
ਆਪਦੇ ਦੋਸਤਾਂ ਮਿੱਤਰਾਂ ਨੂੰ ਜਿਹੜੇ ਆਪਦੇ ਮੇਨ ਖਾਸ ਲੋਕ ਹੁੰਦੇ ਆ ਉਹਨੂੰ ਨਿਓ ਲਿਬਰਲ ਜਿਹੜੀ ਪਾਲਿਸੀ ਹੈਗੀ ਆ, ਨਵ ਉਦਾਰਵਾਦ ਕਹਿੰਦੇ ਆ ਜਿਹਨੂੰ, ਇੱਕ ਆਰਥਿਕ ਜਿਹੜੀ ਜੇ ਸਰਕਾਰਾਂ ਮਦਦ ਕਰਦੀਆਂ ਤਾਂ ਉਹ ਆਪਦੀਆਂ ਆਪਦੇ ਪਸੰਦੀਦਾ ਕਾਰਪੋਰੇਸ਼ਨਸ ਵਾਸਤੇ ਲਾਜ਼ ਉਹ ਜਿਹੇ ਲਿਆਉਂਦੇ ਆ ਵੀ ਉਹਨੂੰ ਮਦਦ ਕਰਦੇ ਆ ਕਾਨੂੰਨਾਂ ਨਾਲ, ਉਹਨੂੰ ਅਮੀਰ ਕਰਨ ਲੱਗ ਜਾਂਦੇ ਆ।
ਹੂੰ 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 ਹੂੰ
ਜੇ ਇੱਕ ਸੂਬਾ ਹੋਊਗਾ ਤਾਂ ਸੂਬੇ 'ਚ ਸੀ ਐਮ ਦੇ ਦੋ ਚਾਰ ਪੈਟ ਬਿਜ਼ਨਸਮੈਨ ਹੋਣਗੇ, ਕੇਂਦਰ ਹੋਊਗਾ ਤਾਂ ਉਹਦੀਆਂ ਦੋ ਤਿੰਨ ਚੰਗੀਆਂ ਕੰਪਨੀਆਂ ਆਪਦੀ ਮਰਜ਼ੀ ਦੀਆਂ ਹੋਣਗੀਆਂ। ਇਹ ਕੋਈ ਹਿੰਦੁਸਤਾਨ ਇਕੱਲੇ 'ਚ ਨਹੀਂ ਹੋ ਰਿਹਾ, ਸਾਰੀ ਥਾਂ ਹੋ ਰਿਹਾ।
ਹੂੰ।